ਵਾਰ ਇੱਥੋਂ ਬਣਿਆ ਐਮਪੀ ਚੌਦਾਂ ਵਿੱਚ, ਤਾਂ ਚੌਦਾਂ ਤੋਂ ਲੈ ਕੇ ਉੱਨੀ ਵਿਚਕਾਰ ਮੈਂ ਛੱਬੀ ਵਾਰ ਰੇਲ ਮੰਤਰੀ ਨੂੰ ਮਿਲ ਕੇ, ਦੋ ਵਾਰ ਪ੍ਰਧਾਨ ਮੰਤਰੀ ਨੂੰ ਮਿਲ ਕੇ, ਸਾਰਾ ਔਨ the record ਹੈਗਾ ਹੈ, ਕਿਵੇਂ ਲਾਈਨ ਡਬਲ ਵੀ ਕਰਾਈ ਹੈ, ਬਿਜਲਈਕਰਨ ਵੀ ਹੋਇਆ ਤੇ ਰਾਜਪੁਰਾ ਚੰਡੀਗੜ੍ਹ ਲਾਈਨ ਮਨਜ਼ੂਰ ਵੀ ਕਰਾਈ ਹੈ। ਜਿਹੜੀ ਅੱਜ ਬਣ ਰਹੀ ਹੈ ਨਾ ਲਾਈਨ, ਉਹ ਨਵੀਂ ਮਨਜ਼ੂਰ ਨਹੀਂ ਹੋਈ, ਉਹ ਮੇਰੀ ਮਨਜ਼ੂਰ ਕੀਤੀ ਹੋਈ ਲਾਈਨ ਨੂੰ ਫੰਡ ਅਲਾਟ ਹੋਇਆ ਹੈਗਾ। ਉਹ ਉਹ ਰੇਲਵੇ ਪ੍ਰਾਪਰਟੀ ਸੀਗੀ ਉਹ। ਸੋ ਇਸ ਕਰਕੇ ਮੈਂ ਇਸ ਕ੍ਰੈਡਿਟ ਆਪ, ਮੈਂ ਸਾਦਾ ਜਿਹਾ ਬੰਦਾ ਹੈਗਾ, ਮੈਨੂੰ ਕੋਈ ਕ੍ਰੈਡਿਟ ਲੈਣ ਦੀ ਲੋੜ ਨਹੀਂ। ਬੱਚੇ ਬੱਚੇ ਨੂੰ ਪਤਾ ਹੈਗਾ ਕਿ ਹੁਣ ਮੈਂ ਜੇ ਮੈਂ ਕਹਾਂ ਕਿ ਮੈਂ ਕੋ- ਬਈ ਮੇਰੇ ਕਰਕੇ ਹੋ ਗਈ, ਬਿੱਟੂ ਸਾਹਿਬ ਜੇ ਕੋਸ਼ਿਸ਼ ਨਾ ਕਰਦੇ ਤਾਂ ਪੱਚੀ ਇਹ ਇਹ ਜਿਹੜਾ ਰਾਜਪੁਰਾ ਚੰਡੀਗੜ੍ਹ ਲਾਈਨ ਹੈਗੀ ਹੈ, ਆਹ ਤਾਂ ਬਣਾਤੀ ਸੀਗੀ ਆਪਾਂ। ਜਿਹੜੀ ਇਹ ਲਾਈਨ ਹੈ, ਇਹ ਜ਼ਮੀਨ ਤੇ ਨਹੀਂ ਉਤਰ ਸਕਦੀ। ਇਹਦੇ ਵਾਸਤੇ ਜ਼ਮੀਨ ਸਰਕਾਰ ਕੇਂਦਰ ਨਹੀਂ ਲੈ ਕੇ ਦਿੰਦੀ ਸੀ। ਇਹ ਸਾਰਾ ਕੁਝ ਬਿੱਟੂ ਸਾਹਿਬ ਨੇ ਕਰਵਾਇਆ ਹੈ।
ਕਾਂਗਰਸ ਪਾਰਟੀ ਜਿੰਦਾਬਾਦ! India national. Doctor Dharamvir Gandhi ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਵਟੋਈ ਸਾਹਿਬ, ਵੰਦੇ ਭਾਰਤ ਜਿਹੜੀ ਐਕਸਪ੍ਰੈਸ ਲੰਬੇ ਸਮੇਂ ਤੋਂ ਮੰਗ ਪੂਰੀ ਹੋਈ ਹੈ, ਜੇ ਧਰਮਵੀਰ ਗਾਂਧੀ ਨੇ ਮੁੱਦਾ ਉਠਾਇਆ ਸੀ, ਅੱਜ ਪਹਿਲੀ ਵਾਰ ਟ੍ਰੇਨ ਦਾ ਠਹਿਰਾਅ ਇੱਥੇ ਹੋਣ ਜਾ ਰਿਹਾ ਹੈ। ਅ, ਕੀ ਕਹਿਣਾ ਚਾਹੋਗੇ ਇਸ ਟ੍ਰੇਨ ਦੇ ਆਉਣ ਤੇ?
ਮੈਂ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ
ਉੱਚੀ ਬੋਲੋ ਥੋੜਾ।
ਜਿਨ੍ਹਾਂ ਨੇ ਬਹੁਤ ਲੰਬੇ ਸਮੇਂ ਤੋਂ ਇਹ ਮੰਗ ਚੱਲੀ ਆ ਰਹੀ ਸੀ, ਕਿਉਂਕਿ ਮੈਂ ਵੀ ਭਾਰਤੀ ਰੇਲਵੇ ਬੋਰਡ ਦਾ ਮੈਂਬਰ ਸੀ। ਉਦੋਂ ਤੋਂ ਹੀ ਬਹੁਤ ਬੜੀਆਂ ਮੰਗਾਂ ਜੋ ਰੇਲਵੇ ਸੀ ਸੀਗੀਆਂ, ਉਹ ਅਧੂਰੀਆਂ ਪਈਆਂ ਸਨ। ਇਸ ਟ੍ਰੇਨ ਚੱਲਣ ਨਾਲ ਪੂਰੇ ਪੰਜਾਬ ਦੇ ਲੋਕਾਂ ਨੂੰ ਬਹੁਤ ਬੜੀ ਸਹੂਲਤ ਮਿਲੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਭਾਰਤ ਦੇ ਰੇਲਵੇ ਮੰਤਰੀ ਨੂੰ, ਇਹ ਟ੍ਰੇਨ ਇੱਥੇ ਦੋ ਮਿੰਟ ਹੀ ਹੈ ਰੁਕੇਗੀ, ਇਹਦਾ ਟਾਈਮ 'ਚ ਥੋੜ੍ਹਾ ਜਿਹਾ ਵਾਧਾ ਕਰਿਆ ਜਾਏ ਤਾਂ ਕਿ ਲੋਕਾਂ ਨੂੰ ਹਰ ਤਰ੍ਹਾਂ ਦੀ ਪੂਰੀ ਸਹੂਲਤ ਮਿਲੇ। ਇਹ ਟ੍ਰੇਨ ਇੱਕ ਆਧੁਨਿਕ ਟ੍ਰੇਨ ਹੈ ਇਸ ਯੁੱਗ ਦੀ ਭਾਰਤ ਵਿੱਚ। ਸੋ ਮੈਂ ਜਿੱਥੇ ਮੈਂਬਰ ਪਾਰਲੀਮੈਂਟ ਦਾ ਬਹੁਤ ਧੰਨਵਾਦ ਕਰਦਾ ਹਾਂ, ਉੱਥੇ ਮੈਂ ਰੇਲਵੇ ਮੰਤਰੀ ਨੂੰ ਵੀ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਇਹ ਮੰਗ ਨੂੰ ਸਮੇਂ ਸਿਰ ਪੂਰਾ ਕੀਤਾ ਔਰ ਇਸ ਟ੍ਰੇਨ ਨਾਲ ਦਿੱਲੀ ਸਾਡੇ ਲਈ ਬਹੁਤ ਹੀ ਸਹੂਲਤ ਦਾ ਕੇਂਦਰ ਬਣੇਗਾ, ਕਿਉਂਕਿ ਅਸੀਂ ਬੜੇ
ਸੋ ਇੱਕ ਬਿਆਨਬਾਜ਼ੀ ਵੀ ਹੋ ਰਹੀ ਹੈ ਬੀਜੇਪੀ ਤੇ ਕਾਂਗਰਸ ਦੀ ਇਸ ਟ੍ਰੇਨ ਨੂੰ ਲੈ ਕੇ ਵੀ ਅਸੀਂ ਕੇਂਦਰ ਤੋਂ ਮੰਗ ਪੂਰੀ ਕਰਾਈ ਹੈ।
ਕਿਸੇ ਨੂੰ ਬਿਆਨਬਾਜ਼ੀ ਨਹੀਂ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਹੂਲਤ ਮਿਲੀ ਹੈ ਔਰ ਗਾਂਧੀ ਜੀ ਦੀ ਮਿਹਨਤ ਸਦਕਾ ਹੀ ਹੋਇਆ। ਸੋ ਮੈਂ ਫੇਰ ਪੂਰਾ ਗਾਂਧੀ ਸਾਹਿਬ ਦਾ ਔਰ ਭਾਰਤ ਸਰਕਾਰ ਦੇ ਰੇਲਵੇ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਬਿੱਟੂ ਜੀ, ਤੁਹਾਡਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ, ਬਹੁਤ ਤੁਹਾਡਾ ਵੱਡਾ ਉਪਰਾਲਾ ਹੈ। ਸੋ ਟ੍ਰੇਨ ਪਹੁੰਚੀ ਹੋਈ ਹੈ, ਬਹੁਤ ਸਾਰੀਆਂ ਜਿਹੜੀਆਂ ਸਵਾਰੀਆਂ ਨੇ ਆਧੁਨਿਕ ਜਿਹੜੀ ਇਹ ਟ੍ਰੇਨ ਨੂੰ ਵੇਖ ਰਹੇ ਨੇ, ਹਾਰ ਫੁੱਲਾਂ ਦੇ ਨਾਲ ਅ, ਸਜਾਈ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਵਨੀਤ ਸਿੰਘ ਬਿੱਟੂ ਹੀ ਇਸੇ ਟ੍ਰੇਨ ਦੇ ਵਿੱਚ ਆਏ ਨੇ। ਸੋ ਅਵਤਾਰ ਸਿੰਘ ਬਟੋਈ, ਅ, ਸੋ ਪਵਨਦੀਪ ਸਿੰਘ ਝਨੇੜੀ ਜਿਹੜੇ ਨੇ, ਉਹ ਵੀ ਅੱਜ ਇਸ ਟ੍ਰੇਨ ਲਈ ਪਹੁੰਚੇ ਨੇ, ਕਿਉਂਕਿ ਪਟਿਆਲਾ ਦੇ ਵਾਸੀ ਨੇ, ਖੁਸ਼ੀ ਕਿਉਂ ਨਾ ਹੋਵੇ, ਅ, ਕਿਉਂਕਿ ਅ, ਸਫ਼ਰ ਦੀ ਸੁਵਿਧਾ ਜਿਹੜੀ ਹੈਗੀ ਆ ਉਹ ਮਿਲੀ ਹੈ।